ਭਿਖਾਰੀਆਂ ਖਿਲਾਫ Punjab ਸਰਕਾਰ ਦਾ ਐਕਸ਼ਨ ਜਾਰੀ ਹੈ ਤੇ ਇਸ ਸੰਬੰਧੀ ਕੈਬਨਿਟ ਮੰਤਰੀ baljit kaur ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ Punjab ਨੂੰ ਅਸੀਂ ਭਿਖਾਰੀ ਮੁਕਤ ਸੂਬਾ ਬਣਾਵਾਂਗੇ। Punjab ਦੀਆਂ ਸੜਕਾਂ ਤੇ ਹੁਣ ਭਿਖਾਰੀ ਨਹੀਂ ਦਿਖਣਗੇ। Punjab ਸਰਕਾਰ ਦੇ ਵੱਲੋਂ ਇਸ ਦੇ ਲਈ ਐਕਸ਼ਨ ਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। Punjab ਨੂੰ ਭਿਖਾਰੀ ਮੁਕਤ ਸੂਬਾ ਬਣਾਇਆ ਜਾਵੇਗਾ। ਬਾਲ ਵਿਕਾਸ ਅਤੇ ਮਹਿਲਾ ਮੰਤਰੀ baljit kaur ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੱਸਿਆ ਏ ਕਿ ਨੌਂ ਮਹੀਨਿਆਂ ਦੇ ਵਿੱਚ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਗਏ ਨੇ। ਸਤੰਬਰ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਤਿੰਨ ਸੌ ਸਤਾਹਠ ਬੱਚਿਆਂ ਨੂੰ ਬਚਾਇਆ ਗਿਆ ਹੈ। ਸਾਢੇ ਤਿੰਨ ਸੌ ਬੱਚੇ ਮਾਪਿਆਂ ਨੂੰ ਸੌਂਪੇ ਗਏ ਨੇ ਤੇ ਸਤਾਰਾਂ ਬੱਚਿਆਂ ਨੂੰ ਬਾਲ ਘਰਾਂ ਦੇ ਵਿੱਚ ਭੇਜਿਆ ਗਿਆ ਹੈ ਅਤੇ ਹੁਣ ਵੀ ਦੋ ਦਿਨਾਂ ਦੇ ਵਿੱਚ ਇਕਤਾਲੀ ਬੱਚੇ ਰੈਸਕਿਊ ਕੀਤੇ ਗਏ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਠਾਰਾਂ ਰੇਡਾਂ ਕੀਤੀਆਂ ਗਈਆਂ ਤੇ ਜੇਕਰ ਕੋਈ ਬੱਚਾ ਸ਼ੱਕੀ ਪਾਇਆ ਜਾਂਦਾ ਹੈ ਤਾਂ D N A test ਕਰਵਾਵਾਂਗੇ। ਸਾਰਿਆਂ ਦਾ ਜ਼ਬਰਦਸਤੀ ਟੈਸਟ ਨਹੀਂ ਹੋਵੇਗਾ, ਇਹ ਵੀ baljit kaur ਦੇ ਵੱਲੋਂ ਸਪਸ਼ਟ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਸ਼ਾਇਦ ਸਾਰੇ ਭਿਖਾਰੀਆਂ ਦਾ D N A test ਹੋਣਾ, ਪਰ ਅਜਿਹਾ ਨਹੀਂ ਹੈ। ਕੈਬਨਿਟ ਮੰਤਰੀ baljit kaur ਦੇ ਵੱਲੋਂ ਵੀ ਇਹ ਸਪਸ਼ਟ ਕੀਤਾ ਗਿਆ ਕਿ ਸਾਰਿਆਂ ਦਾ D N A test ਨਹੀਂ ਹੋਵੇਗਾ ਤੇ ਨਾ ਹੀ D N A test ਜ਼ਬਰਦਸਤੀ ਕਰਵਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬੱਚਿਆਂ ਤੇ ਤਸ਼ੱਦਦ ਤੇ ਵੀਹ ਸਾਲ ਤੋਂ ਘੱਟ ਸਜ਼ਾ ਨਹੀਂ ਹੈ ਤੇ ਬੱਚਿਆਂ ਤੋਂ ਭੀਖ ਮੰਗਵਾਉਣ ਵਾਲੀ ਸਾਰਾ ਉਮਰ ਹੀ ਕੈਦ ਕੱਟੇਗਾ।
ਨੌਂ ਮਹੀਨਿਆਂ ਦੇ ਵਿੱਚ ਕਿੱਥੇ ਕੁ ਪਹੁੰਚੇ? ਅਸੀਂ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ। ਇਹ ਟੋਟਲ ਜਿਹੜੀਆਂ ਸੱਤ ਸੌ ਤਰਵੰਜਾ ਰੇਡ ਸੀਗੀਆਂ ਸਾਡੀਆਂ, ਬਾਰ-ਬਾਰ ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ। ਉਹਨਾਂ ਬੱਚਿਆਂ ਚੋਂ ਅਸੀਂ ਸਾਢੇ ਤਿੰਨ ਸੌ ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ, ਵਾਪਸ ਦੇ ਦਿੱਤਾ, ਤੇ ਸਤਾਰਾਂ ਬੱਚੇ, ਹਾਂਜੀ, ਤਿੰਨ ਸੌ ਸਤਾਹਠ ਵਿੱਚੋਂ ਸਾਢੇ ਤਿੰਨ ਸੌ ਬੱਚਾ ਅਸੀਂ ਮਾਪਿਓ ਦੇ ਸਪੁਰਦ ਕਰ ਦਿੱਤਾ ਤੇ ਸਤਾਰਾਂ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ। ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ, ਚਿਲਡਰਨ ਹੋਮ ਜੋ ਸਾਡੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ। ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ ਡੇਢ ਸੌ ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ, ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ। ਤੇ ਇੱਕ ਸੌ ਤਿਰਾਸੀ ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ 'ਚ ਦਾਖਲ ਕਰਾਇਆ। देखिए, ये बिल्कुल भी कोई जबरदस्ती नहीं है। बेगरी को रोकना एक्ट है, बेगरी पनिशेबल है, तो बेगरी पूरे इंडिया में ही पनिशेबल है, लेकिन Punjab एक पहला स्टेट है जिसने एक बड़ा कदम उठाया है और Punjab ही पहला स्टेट बनेगा जो इसको बेगरी फ्री करेगा। सो हम इसे कोई जबरदस्ती नहीं करेंगे। बच्चों को बिल्कुल सुरक्षित तरीके से हम कमेटी के पास बाल घरों में लेके जाएंगे। अगर कोई शक होता है फिर ही उसका डीएनए होगा, सभी का डीएनए जबरदस्ती नहीं होगा।
ਤਾਂ ਦੱਸ ਦਈਏ ਕਿ ਡਾਕਟਰ baljit kaur ਮਹਿਲਾ ਅਤੇ ਬਾਲ ਵਿਕਾਸ ਮੰਤਰੀ ਨੇ, ਉਹਨਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਭਿਖਾਰੀਆਂ ਖਿਲਾਫ ਐਕਸ਼ਨ ਅਸੀਂ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਹੀ ਹੈ ਤੇ ਕਈ ਕਾਨੂੰਨ ਜਿਹੜੇ ਨੇ, ਕਈ ਐਕਟ ਜਿਹੜੇ ਨੇ, ਉਹਨੂੰ ਮਿਲਾ ਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਰਕਾਰ ਦਾ ਟੀਚਾ ਇਹ ਹੈ ਕਿ ਪੂਰੇ Punjab ਦੇ ਵਿੱਚੋਂ ਭਿਖਾਰੀਆਂ ਨੂੰ ਖਤਮ ਕਰਨਾ ਹੈ, Punjab ਨੂੰ ਭਿਖਾਰੀ ਮੁਕਤ ਬਣਾਉਣਾ ਹੈ ਤੇ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਸਾਰਿਆਂ ਦਾ ਡੀਐਨਏ ਨਹੀਂ ਹੋਏਗਾ, ਕਿਸੇ ਦਾ ਜ਼ੋਰ ਜ਼ਬਰਦਸਤੀ ਦੇ ਨਾਲ ਡੀਐਨਏ ਨਹੀਂ ਕਰਵਾਇਆ ਜਾਵੇਗਾ ਤੇ ਇਸ ਦੇ ਲਈ ਇੱਕ ਪ੍ਰੋਪਰ ਪ੍ਰਕਿਰਿਆ ਹੈ, ਉਸ ਨੂੰ ਹੀ ਫੋਲੋ ਕੀਤਾ ਜਾਏਗਾ। ਦੱਸ ਦਈਏ ਕਿ ਬੀਤੇ ਕੱਲ ਤੋਂ ਲਗਾਤਾਰ Punjab ਭਰ ਦੇ ਵਿੱਚ ਭਿਖਾਰੀਆਂ ਦੇ ਖਿਲਾਫ ਐਕਸ਼ਨ ਜਾਰੀ ਹੈ। ਭਿਖਾਰੀਆਂ ਦੇ ਖਿਲਾਫ Punjab ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਖਾਸ ਕਰਕੇ ਜਿਹੜੇ ਬੱਚੇ ਲਾਪਤਾ ਹੋਏ ਨੇ ਉਸ ਨੂੰ ਲੈ ਕੇ ਇਹ ਜੀਵਨ ਜੋਤ ਇੱਕ ਮੁਹਿੰਮ ਹੈ। ਜੀਵਨ ਜੋਤ ਇੱਕ ਮੁਹਿੰਮ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ baljit kaur ਨੇ ਦੱਸਿਆ ਕਿ ਪਿਛਲੇ ਨੌਂ ਮਹੀਨਿਆਂ ਦੇ ਵਿੱਚ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਸਾਢੇ ਤਿੰਨ ਸੌ ਬੱਚਿਆਂ ਨੂੰ ਮਾਪਿਆਂ ਨੂੰ ਸੌਂਪ ਦਿੱਤਾ ਗਿਆ ਤੇ ਸਤਾਰਾਂ ਬੱਚਿਆਂ ਨੂੰ ਬਾਲ ਘਰਾਂ ਦੇ ਵਿੱਚ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਸ਼ੱਕ ਪੈਣ ਤੇ ਹੀ ਅਸੀਂ DNA test ਕਰਵਾਵਾਂਗੇ।
ਇੱਕ ਮਿੰਟ ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ, ਬੋਰਡ ਦੀ ਫੋਟੋ।
ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੁੱਖ ਮੰਤਰੀ Punjab ਮਲੇਰਕੋਟਲਾ ਪਹੁੰਚੇ ਨੇ। ਕਈ ਵਿਕਾਸ ਕਾਰਜਾਂ ਨੂੰ ਅੱਜ ਲੋਕ ਅਰਪਿਤ ਕੀਤਾ ਜਾਣਾ ਹੈ, ਉਦਘਾਟਨ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਸੀਐਮ ਮਾਨ ਨਜ਼ਰ ਆ ਰਹੇ ਨੇ ਤੇ ਨਾਲ ਹੀ ਜਸਵੰਤ ਸਿੰਘ ਗੱਜਣ ਮਾਜਰਾ ਅਮਰਗੜ੍ਹ ਤੋਂ ਵਿਧਾਇਕ ਨੇ, ਉਹ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਵਿਕਾਸ ਕਾਰਜਾਂ ਨੂੰ ਲੋਕ ਅਰਪਿਤ ਕਰਨ ਦੇ ਲਈ ਤੇ ਕੁਝ ਦਾ ਨੀਂਹ ਪੱਥਰ ਰੱਖਣ ਦੇ ਲਈ ਮੁੱਖ ਮੰਤਰੀ Punjab ਅੱਜ ਮਾਲੇਰਕੋਟਲਾ ਪਹੁੰਚੇ ਨੇ। ਦੱਸ ਦਈਏ ਕਿ ਮੁਸਲਿਮ ਬਹੁ ਗਿਣਤੀ ਵਾਲਾ ਇਹ ਇਲਾਕਾ ਤੇ ਇਸ ਇਲਾਕੇ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀਆਂ ਚਿਰਾਂ ਤੋਂ ਪੈਂਡਿੰਗ ਮੰਗਾਂ ਸੀ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਇਸ ਵੇਲੇ ਸਿੱਧੀਆਂ ਤਸਵੀਰਾਂ ਤੁਸੀਂ ਮਲੇਰਕੋਟਲਾ ਤੋਂ ਦੇਖ ਰਹੇ ਹੋ, ਜਿੱਥੇ ਇੱਕ ਸਮਾਗਮ ਦੇ ਵਿੱਚ ਪਹੁੰਚੇ ਨੇ, ਉਦਘਾਟਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਫਰਦ ਕੇਂਦਰ ਆ ਗਿਆ।
ਤਹਿਸੀਲ ਕੰਪਲੈਕਸ ਦੀ ਇਮਾਰਤ ਨਵੀਂ ਬਣਾਈ ਗਈ ਹੈ, ਉਸ ਦਾ ਉਦਘਾਟਨ ਕੀਤਾ ਗਿਆ ਹੈ ਤੇ ਇਸ ਵੇਲੇ ਜਿਹੜੇ ਉੱਥੇ ਮੌਜੂਦ ਕਰਮਚਾਰੀ ਨੇ, ਮੁਲਾਜ਼ਮ ਨੇ, ਉੱਥੇ ਆਮ ਲੋਕ ਆਏ ਹੋਏ ਨੇ ਆਪੋ ਆਪਣਾ ਕੰਮ ਕਰਵਾਉਣ ਦੇ ਲਈ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਮੁੱਖ ਮੰਤਰੀ Punjab Bhagwant Mann.
ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀਆਂ ਡੇਲੀ? ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ? ਦੋ ਮਿੰਟ। ਖੁਸ਼ ਨੇ ਲੋਕ? ਖੁਸ਼ ਨੇ? ਵਧੀਆ ਜੀ, ਮੁਬਾਰਕ। ਅੱਛਾ, ਮੈਂ ਤਾਂ ਤੁਹਾਡੀ ਫਰਦ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹਾਂਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ Punjab ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਝ ਹੋ ਰਿਹਾ।
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ। ਉਧਰ ਸਾਨੂੰ ਬਹੁਤ ਦਿੱਕਤ ਹੁੰਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ। ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
ਬਹੁਤ ਬਹੁਤ ਮੁਬਾਰਕ। ਅੱਛਾ, ਇੱਕ ਹੋਰ।
ਸਤਿ ਸ਼੍ਰੀ ਅਕਾਲ ਸਰ।
ਹਾਂ।
ਤਾਂ ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ ਜੀ। ਬਹੁਤ ਵੱਡੀ ਗੱਲ ਹੈ ਜੀ।
सर, इस साइड हमारा एस डी एम ऑफिस है सर।
ਅੱਛਾ, ਐਸਡੀਐਮ ਆਫਿਸ ਵਿੱਚ।
जी।
ਐਸਡੀਐਮ ਆਫਿਸ ਵਿੱਚ।
ਤਾਂ ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਅਹਿਮਦਗੜ੍ਹ ਤੋਂ ਦਿਖਾ ਰਹੇ ਹਾਂ, ਮਲੇਰਕੋਟਲਾ ਦਾ ਇਹ ਸ਼ਹਿਰ ਜਿੱਥੇ ਸੀਐਮ ਮਾਨ ਪਹੁੰਚੇ ਨੇ। ਤੇ ਦੱਸ ਦਈਏ ਕਿ ਅਮਰਗੜ੍ਹ ਤੋਂ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ, ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ ਸੀਐਮ ਮਾਨ। ਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਫੀਡਬੈਕ ਵੀ ਦਿੱਤੀ ਹੈ ਕਿ ਤੁਹਾਡੀ ਸਰਕਾਰ ਦੇ ਵਿੱਚ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਭ੍ਰਿਸ਼ਟਾਚਾਰ ਤੋਂ ਕੰਮ ਹੋ ਰਹੇ ਨੇ। ਤੇ ਇਸ ਵੇਲੇ ਇੱਕ ਤਸਵੀਰ ਜਿਹੜੀ ਹੈ ਸੀਐਮ ਮਾਨ ਨੂੰ ਸੌਂਪੀ ਜਾ ਰਹੀ ਹੈ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਤਾਂ ਇਹ ਮਲੇਰਕੋਟਲਾ ਦਾ ਅਹਿਮਦਗੜ੍ਹ, ਜਿੱਥੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਸੀਐਮ ਮਾਨ ਕਰਨ ਲਈ ਪਹੁੰਚੇ ਨੇ, ਇੱਕ ਤਸਵੀਰ ਉਹਨਾਂ ਨੂੰ ਜੜ ਕੇ ਦਿੱਤੀ ਗਈ ਹੈ, ਸੀਐਮ ਮਾਨ ਨੂੰ ਇਸ ਵੇਲੇ ਭੇਟ ਕੀਤੀ ਗਈ ਹੈ।
ਐਸਡੀਐਮ ਆਫਿਸ।
ਤੇ ਇਸ ਵੇਲੇ ਮੁੱਖ ਮੰਤਰੀ Punjab Bhagwant Mann ਆਮ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉੱਥੇ ਮੌਜੂਦ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਇੱਥੇ ਤੁਸੀਂ ਕੋਟ ਲਾ ਲਓ। ਕੋਟ ਇੱਧਰ।
Punjab ਦੇ ਵਿਕਾਸ ਨੂੰ ਲੈ ਕੇ ਲਗਾਤਾਰ Punjab ਭਰ ਦੇ ਵਿੱਚ ਅਜਿਹੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਜਿੱਥੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ। ਤੇ ਇਹ ਵੀ ਨਵੀਂ ਇਮਾਰਤ ਜੋ ਬਣਾਈ ਗਈ ਹੈ ਉਸ ਨੂੰ ਲੋਕ ਅਰਪਿਤ ਕਰ ਦਿੱਤਾ ਗਿਆ ਹੈ ਮੁੱਖ ਮੰਤਰੀ Punjab Bhagwant Mann ਦੇ ਵੱਲੋਂ।
ਕਿੰਨਾ ਕੁ ਪਰ ਡੇ ਫੁੱਟਫਾਲ ਹੈ?
Sir sir
footfall ਕਿੰਨੀ ਕੁ ਹੈ ਪਰ ਡੇ?
Per day sir public interaction हो जाती है पचास सत्तर सत्तर के आसपास।
Good luck.
ਹੈ ਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹੈ ਨਾ?
ਸਰ, ਨਸ਼ਾ ਪੂਰਾ ਖਤਮ ਹੋ ਰਿਹਾ ਹੈ।
ਪਚਵੰਜਾ ਹਜ਼ਾਰ ਨੌਕਰੀਆਂ ਇੱਕ ਮੈਨੂੰ ਮੈਂ ਇੱਕ ਮਿੰਟ, ਮੈਨੂੰ let me finish. ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ ਚਾਲੀ ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ ਪੰਤਾਲੀ ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ ਇੱਕੀ ਪਰਸੈਂਟ ਤੋਂ ਤਰੇਹਠ ਤਰੇਹਠ ਪਰਸੈਂਟ ਤੱਕ ਲੈ ਗਏ, ਠੀਕ ਹੈ ਨਾ? ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। ਦਸ ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, ਦਸ ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ, ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ। ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਸ਼ਨ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ, ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ Punjab 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ Punjab 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ Punjab ਦੀ ਤਰੱਕੀ ਨੂੰ, ਪਰ punjab police ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ Punjab ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ।
Aam Aadmi Party, Aam Aadmi Party.
So C M Mann ਦੇ ਵੱਲੋਂ ਕਿਹਾ ਗਿਆ ਕਿ ਅਸੀਂ ਭਿਖਾਰੀਆਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਜਿਹੜੇ ਬੱਚੇ ਲਾਪਤਾ ਹੋ ਰਹੇ ਨੇ Punjab ਭਰ ਦੇ ਵਿੱਚ, ਉਸ ਮੁਹਿੰਮ ਦੇ ਤਹਿਤ ਉਹਨਾਂ ਬੱਚਿਆਂ ਨੂੰ ਉਹਨਾਂ ਦੇ ਅਸਲ ਮਾਪਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਬਹੁਤ ਵੱਡੇ ਨੈਕਸਸ ਹੁੰਦੇ ਨੇ ਜਿਹੜੇ ਕਈ ਵਾਰ ਜਿਹੜੇ ਅਸਲ ਮਾਪੇ ਨੇ ਉਹਨਾਂ ਤੋਂ ਬੱਚਿਆਂ ਨੂੰ ਅਗਵਾ ਕਰ ਲਿਆ ਜਾਂਦਾ ਏ ਜਾਂ ਫਿਰ ਬੱਚਿਆਂ ਨੂੰ ਵਰਗਲਾ ਲਿਆ ਜਾਂਦਾ ਏ, ਕਈ ਵਾਰ ਉਹਨਾਂ ਨੂੰ ਹੈਂਡੀਕੈਪ ਕਰ ਲਿਆ ਜਾਂਦਾ ਏ, ਜਿਸ ਤੋਂ ਬਾਅਦ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ ਤੇ ਉਸ ਨੂੰ ਲੈ ਕੇ ਅਸੀਂ ਲਗਾਤਾਰ ਐਕਸ਼ਨ ਦੇ ਵਿੱਚ ਹਾਂ।